ਤਿੰਨ ਕਨਾਲਾਂ ਬਾਣ ਆਪਦੀਆਂ, ਇਹ ਠੇਕੇ ਤੇ ਲੈਤਾ ਪਚਵੰਜਾ ਹਜ਼ਾਰ ਨਗਦ ਰੁਪਈਏ ਦਿੱਤੇ ਆ। ਕੋਈ ਬੋਰ ਦਾ ਪ੍ਰਬੰਧ ਨਹੀਂ, ਕੋਈ ਮੋਟਰ ਦਾ ਪ੍ਰਬੰਧ ਨਹੀਂ, ਕਿੱਧਰ ਜਾਊ ਕਿਸਾਨ ਜੀ? ਮੂੰਗੀ ਬੀਜੀ ਕਿਸਾਨਾਂ ਨੇ, ਮੂੰਗੀ ਗਿੱਠ ਗਿੱਠ ਸੀ, ਗੜਿਆਂ ਥੱਲੇ ਆਈ, ਕਿਸੇ ਨੇ ਕੋਈ ਬਾਤ ਨਹੀਂ ਪੁੱਛੀ ਜੀ। ਗੁਲਾਬੀ ਸੁੰਡੀ ਦਾ ਹੀ ਛੱਡੋ ਤੁਸੀਂ, ਪਹਿਲਾਂ ਇਹ ਨਰਮਾ ਦੁਬਾਰੇ ਬੀਜਿਆ ਹੋਇਆ, ਗੜਿਆਂ ਦੀ ਮਾਰ ਥੱਲੇ ਆਇਆ। ਸਾਤੋਂ ਬਿੱਲ ਮੰਗੇ ਸਰਕਾਰ ਨੇ ਵੀ ਬਿੱਲ ਦਿਓ ਛੇਤੀ ਤੋਂ ਛੇਤੀ। ਚਰੀਆਂ ਟਾਂਡੇ ਸਭ ਮਰ ਗਏ ਸਾਡੇ ਪਿੰਡ ਦੇ ਵਿੱਚ, ਵੱਡੇ ਭੰਮੇ, ਕੋਰ ਵਾਲਾ, ਨਾਮਾਂ ਦੀ ਸਾਰੇ ਪਿੰਡਾਂ ਨੇ ਕਿਸਾਨ ਕੋਈ ਆ ਕੇ ਨਹੀਂ ਖੜਾ ਇੱਥੇ ਸਰਕਾਰ ਦਾ ਵੈਨ। ਆਹ ਨਰਮਾ ਦੂਜੀ ਵਾਰ ਬੀਜਿਆ ਹੋਇਆ, ਇਸ ਬੰਦੇ ਨੇ ਪਚਵੰਜਾ ਹਜ਼ਾਰ ਨੂੰ ਠੇਕੇ ਤੇ ਲਿੱਤਾ ਹੋਇਆ ਵਾਹਣ। ਇਸ ਦਾ ਕੀ ਹੱਲ ਹੋ ਸਕਦਾ? ਅੱਜ ਤਾਂ ਮੰਗ ਇਹ ਕਰਦੇ ਵੀ ਸਾਡੀ ਸਪਰੇਹਾਂ ਚੰਗੀਆਂ ਦੇਣ ਜਾਂ ਸਾਨੂੰ ਕੋਈ ਬੀਜ ਚੰਗੇ ਦੇਣ ਜਾਂ ਸਾਨੂੰ ਮਾਰਤਾਰ ਕੋਈ। ਹੁਣ ਇਸ ਨੇ ਆਪਣੇ ਆਮ ਆਦਮੀ ਪਾਰਟੀ ਵਾਲੇ ਨੇ ਇੱਕ ਇੱਕ ਰੁਪਿਆ ਵੀ ਮਾਰ ਨਹੀਂ ਦਿੱਤਾ ਕਿਸਾਨਾਂ ਨੂੰ। ਪਿਛਲੀ ਵਾਰ ਨਰਮਾ ਕਿਸੇ ਦੇ ਨਹੀਂ ਹੋਇਆ, ਕੋਈ ਮਾਰ ਨਹੀਂ ਦਿੱਤੀ। ਗੜਿਆਂ ਦੀ ਮਾਰ ਪਈ, ਉਹਦੀ ਕੋਈ ਮਾਰ ਨਹੀਂ। ਕਿਸੇ ਨੇ ਪੰਜਾਹ ਕਿਲੋ ਮੂੰਗੀ ਪਾਈ, ਕਿਸੇ ਨੇ ਕੁਆਟਰ ਪਾਈ ਆ, ਜਿਹੇ ਜਿਹੇ ਵੀ ਯੋਗ ਸੀਗੇ ਸਭ ਨੇ ਮੂੰਗੀ ਬੀਜੀ ਸੀ। ਕਹਿੰਦੇ ਮੂੰਗੀ ਅਸੀਂ ਚੱਕਾਂਗੇ ਪਹਿਲਾਂ, ਚੱਕ ਕੇ ਕਰਨਗੇ ਜਦੋਂ ਗੜਿਆਂ ਨਹੀਂ ਮਾਰਤੀ। ਸਰਕਾਰਾਂ ਕਹਿੰਦੀਆਂ ਵੀ ਲਿਮਟਾਂ ਨਾ ਚੱਕੋ, ਉਹ ਨਾ ਕਰੋ, ਵਾਹ ਨਾ ਕਰੋ। ਕਿਸਾਨ ਕਰਜ਼ੇ ਚੱਕ ਕੇ ਤਾਂ ਬਾਂਹ ਠੇਕੇ ਤੇ ਲੈਂਦੇ ਆ, ਬੱਚੇ ਪਾਲਦੇ ਆ। ਇਸ ਜਿਹੜੇ ਬੰਦੇ ਦੇ ਆਪਾਂ ਖੇਤ ਦੇ ਵਿੱਚ ਖੜੇ ਆ, ਤਿੰਨ ਕਨਾਲਾਂ ਬਾਣ ਆਈ।
ਮਲਕੀਤ ਸਿੰਘ ਜੀ।
ਮਲਕੀਤ, ਅ, ਇਸ ਵਾਰ ਕਿੰਨਾ ਕੁ ਗੁਲਾਬੀ ਸੁੰਡੀ ਦਾ ਹਮਲਾ ਤੇ ਕਿੰਨੀ ਕੁ ਫਸਲ ਇਸ ਏਰੀਏ ਦੇ ਵਿੱਚ ਬੀਜੀ ਜਾਂਦੀ?
ਗੁਲਾਬੀ ਸੁੰਡੀ ਦਾ ਹਮਲਾ ਕਿਤੇ ਕਿਤੇ ਦਿਖਾਈ ਦੇ ਰਿਹਾ ਜੀ। ਜਿਹੜਾ ਚਿੱਟਾ ਮੱਛਰ ਹੈ, ਜਿਹਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਰਮੇ ਦੀ ਖੇਤੀ ਫੇਲ ਕੀਤੀ ਸੀ, ਉਹਦਾ ਐਤਕੀ ਬਹੁਤ ਜ਼ਿਆਦਾ ਹਮਲਾ ਹੈ। ਅੱਗੇ ਅਸੀਂ ਜਿਹੜਾ ਇਹ ਨਰਮਾ ਬੈਲਟ ਹੈ, ਇਹ ਸਾਰੇ 'ਚ ਨਰਮਾ ਵੇਚਦਾ ਹੁੰਦਾ ਮਾਲਵਾ ਬੈਲਟ ਦੇ ਵਿੱਚ। ਹੁਣ ਮਜਬੂਰੀ ਬਸ ਜਿਹੜਾ ਸਾਨੂੰ ਝੋਨਾ ਲਾਉਣਾ ਪੈ ਰਿਹਾ, ਤਾਂ ਕਰਕੇ ਝੋਨਾ ਲਾਉਂਦੇ ਆ ਵੀ ਜਿਹੜਾ ਖੇਤਾਂ ਦੇ ਵਿੱਚ ਨਰਮਾ ਹੋ ਨਹੀਂ ਰਿਹਾ। ਸਾਡੇ ਪਹਿਲਾਂ ਤਾਂ ਜਿਹੜੀਆਂ ਮੋਟਰਾਂ ਉਹ ਬਿਲਕੁਲ ਬਹੁਤ ਘੱਟ ਨੇ, ਸਾਨੂੰ ਨਹਿਰੀ ਪਾਣੀ ਨਹੀਂ ਮਿਲ ਰਿਹਾ ਤੇ ਨਰਮਾ ਸੀ ਜਿਹੜਾ ਸਾਡਾ ਪਹਿਲਾਂ ਬਹੁਤ ਵਧੀਆ ਹੁੰਦਾ ਸੀ। ਇਹ ਸਰਕਾਰਾਂ ਨੇ ਮਿੱਥ ਘੜ ਕੇ ਜਿਹੜਾ ਨਰਮਾ ਮਾਰਿਆ ਗਿਆ ਤੇ ਹੁਣ ਸਾਡੇ ਤੇ ਦੋਸ਼ ਲੱਗ ਰਹੇ ਆ ਵੀ ਤੁਸੀਂ ਧਰਤੀ ਹੇਠਲਾ ਪਾਣੀ ਮੁਕਾਉਂਗੇ। ਕਦੇ ਸਾਡੇ ਤੇ ਦੋਸ਼ ਲੱਗਦੇ ਆ ਵੀ ਇਹ ਧੂੰਆਂ ਕਰਦੇ ਆ। ਜੇ ਸਾਡਾ ਨਰਮਾ ਹੋ ਜੇ, ਸਾਡੇ ਵਧੀਆ ਨਰਮਾ ਹੋਵੇ, ਸਾਨੂੰ ਸਾਲ ਭਰ ਨਰਮੇ ਦੀ ਖੇਤੀ ਹੈ ਜਿਹੜੀ ਉਹ ਵਧੀਆ ਕਰਦੀ ਆ ਕਿਸਾਨ ਨੂੰ ਤੇ ਵਧੀਆ ਸਾਡੇ ਬਾਲਣ ਹੁੰਦਾ ਸੀ। ਹੁਣ ਬਿਲਕੁਲ ਅਸੀਂ ਬਾਲਣ ਤੋਂ ਵੀ ਵਾਂਝੇ ਹਾਂ ਤੇ ਜੇਬ ਵੀ ਸਾਡੀ ਖਾਲੀ ਹੈ ਜਦੋਂ ਨਰਮਾ ਸਾਡੇ ਖੇਤਾਂ ਦੇ ਵਿੱਚ ਹੈ ਨਹੀਂ। ਹੁਣ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਵਧੀਆ ਦਵਾਈਆਂ ਦਵਾਈਆਂ ਜਾਣ ਨਰਮੇ ਤੇ ਛਿੜਕਣ ਵਾਸਤੇ ਤੇ ਵਧੀਆ ਰੇਹਾਂ ਦਿੱਤੀਆਂ ਜਾਣ, ਜੋ ਕਿਸਾ- ਕਿਸਾਨ ਹੈ ਉਹ ਖੁਸ਼ਹਾਲ ਹੋ ਸਕੇ ਜੇ ਨਰਮੇ ਦੀ ਫਸਲ ਵਧੀਆ ਹੋਵੇ।
ਗੁਰਪਿਆਰ ਸਿੰਘ ਜੀ।
ਗੁਰਪਿਆਰ ਜੀ, ਕਿੰਨਾ ਕੁ ਹਮਲਾ ਇਸ ਵਾਰ ਗੁਲਾਬੀ ਸੁੰਡੀ ਦਾ?
ਗੁਲਾਬੀ ਸੁੰਡੀ ਦਾ ਹੀ ਛੱਡੋ ਤੁਸੀਂ, ਪਹਿਲਾਂ ਇਹ ਨਰਮਾ ਦੁਬਾਰੇ ਬੀਜਿਆ ਹੋਇਆ, ਗੜਿਆਂ ਦੀ ਮਾਰ ਥੱਲੇ ਆਇਆ। ਸਾਤੋਂ ਬਿੱਲ ਮੰਗੇ ਸਰਕਾਰ ਨੇ ਵੀ ਬਿੱਲ ਦਿਓ ਛੇਤੀ ਤੋਂ ਛੇਤੀ। ਮੰਨ ਲਾ ਜਿਹੜਾ ਆਪਣਾ ਮਹਿਕਮਾ ਗਾ ਵੀ ਬਿੱਲ ਪਹੁੰਚਾਓ, ਕਿਸਾਨਾਂ ਨੇ ਬਿੱਲ ਪਹੁੰਚਾਏ, ਫੋਟੋ ਕਾਪੀਆਂ ਕਰ ਕਰ ਪਹੁੰਚਾਏ। ਮੂੰਗੀ ਬੀਜੀ ਕਿਸਾਨਾਂ ਨੇ, ਮੂੰਗੀ ਗਿੱਠ ਗਿੱਠ ਸੀ, ਗੜਿਆਂ ਥੱਲੇ ਆਈ, ਕਿਸੇ ਨੇ ਕੋਈ ਬਾਤ ਨਹੀਂ ਪੁੱਛੀ ਜੀ। ਚਰੀਆਂ ਟਾਂਡੇ ਸਭ ਮਰ ਗਏ ਸਾਡੇ ਪਿੰਡ ਦੇ ਵਿੱਚ, ਵੱਡੇ ਭੰਮੇ, ਕੋਰ ਵਾਲਾ, ਨਾ ਮੰਨਦੀ, ਸਾਰੇ ਪਿੰਡਾਂ ਨੇ ਕਿਸਾਨ ਕੋਈ ਆ ਕੇ ਨਹੀਂ ਖੜਾ ਇੱਥੇ ਸਰਕਾਰ ਦਾ ਬੰਦਾ। ਆਹ ਨਰਮਾ ਦੂਜੀ ਵਾਰ ਬੀਜਿਆ ਹੋਇਆ, ਇਸ ਬੰਦੇ ਨੇ ਪਚਵੰਜਾ ਹਜ਼ਾਰ ਨੂੰ ਠੇਕੇ ਤੇ ਲਿੱਤਾ ਹੋਇਆ ਵਾਹਣ। ਇਸ ਦਾ ਕੀ ਹੱਲ ਹੋ ਸਕਦਾ? ਸਰਕਾਰਾਂ ਦਾ ਕੋਈ ਦੇਖਭਾਲ ਨਹੀਂ ਕਰ ਰਹੀਆਂ। ਗੁਲਾਬੀ ਸੁੰਡੀ, ਚਿੱਟਾ ਮੱਛਰ, ਹਰਾ ਮੱਛਰ ਨਜਾਇਜ਼ ਆ, ਸਪਰੇਅ ਕਰ ਰਹੇ ਨੇ, ਸਪਰੇਅ ਕਰਤੀ ਹੈ ਬੰਦੇ ਨੇ ਤੇ ਹਜੇ ਕੋਲ ਦੀ ਵੀ ਨੀ ਟੱਪੀ।
ਹੂੰ ਅੱਛਾ,
ਇਹਦਾ ਕਿਸਾਨ ਕੀ ਜ਼ਿੰਮੇਵਾਰ ਹੋ ਸਕਦਾ ਜਾਂ ਸਰਕਾਰ ਜ਼ਿੰਮੇਵਾਰ ਹੈ ਇਸਦੀ? ਕਿਸਾਨ ਤਾਂ ਕਰਨ ਦਾ ਹੋ ਜਾਊਗਾ, ਕਰ ਸਕਦਾ ਖੇਤੀ ਤੇ।
ਕੀ ਮੰਗ ਕਰਦੇ ਹੋ ਸਰ?
ਅੱਜ ਤਾਂ ਮੰਗ ਇਹ ਕਰਦੇ ਵੀ ਸਾਡੀ ਸਪਰੇਹਾਂ ਚੰਗੀਆਂ ਦੇਣ ਜਾਂ ਸਾਨੂੰ ਕੋਈ ਬੀਜ ਚੰਗੇ ਦੇਣ ਜਾਂ ਸਾਨੂੰ ਮਾਰਤਾਰ ਕੋਈ। ਹੁਣ ਕ- ਇਸ ਨੇ ਆਪਣੇ ਆਮ ਆਦਮੀ ਪਾਰਟੀ ਵਾਲਿਆਂ ਨੇ ਇੱਕ ਇੱਕ ਰੁਪਈਆ ਵੀ ਮਾਰ ਨਹੀਂ ਦਿੱਤਾ ਕਿਸਾਨਾਂ ਨੂੰ। ਪਿਛਲੀ ਵਾਰ ਨਰਮਾ ਕਿਸੇ ਦੇ ਨਹੀਂ ਹੋਇਆ, ਕੋਈ ਮਾਰ ਨਹੀਂ ਦਿੱਤੀ। ਗੜਿਆਂ ਦੀ ਮਾਰ ਪਈ, ਉਹਦੀ ਕੋਈ ਮਾਰ ਨਹੀਂ। ਕਿਸੇ ਨੇ ਪੰਜਾਹ ਕਿਲੋ ਮੂੰਗੀ ਪਾਈ, ਕਿਸੇ ਨੇ ਕੁਆਟਰ ਪਾਈ ਆ, ਜਿਹੇ ਜਿਹੇ ਵੀ ਯੋਗ ਸੀਗੇ ਸਭ ਨੇ ਮੂੰਗੀ ਬੀਜੀ ਸੀ। ਕਹਿੰਦੇ ਮੂੰਗੀ ਅਸੀਂ ਚੱਕਾਂਗੇ ਪਹਿਲਾਂ, ਚੱਕ ਕੇ ਕਰਨਗੇ ਜਦੋਂ ਗੜਿਆਂ ਨਹੀਂ ਮਾਰਤੀ। ਕਿਸਾਨ ਬਹੁਤ ਦੁਖੀ ਹੈ, ਨਜਾਇਜ਼ ਦੁਖੀ ਆ। ਸਰਕਾਰਾਂ ਕਹਿੰਦੀਆਂ ਵੀ ਲਿਮਟਾਂ ਨਾ ਚੱਕੋ, ਉਹ ਨਾ ਕਰੋ, ਵਾਹ ਨਾ ਕਰੋ। ਕਿਸਾਨ ਕਰਜ਼ੇ ਚੱਕ ਕੇ ਤਾਂ ਬਾਂਹ ਠੇਕੇ ਤੇ ਲੈਂਦੇ ਆ, ਬੱਚੇ ਪਾਲਦੇ ਆ। ਇਸ ਜਿਹੜੇ ਬੰਦੇ ਦੇ ਆਪਾਂ ਖੇਤ ਦੇ ਵਿੱਚ ਖੜੇ ਆ, ਤਿੰਨ ਕਨਾਲਾਂ ਬਾਣ ਆਈ, ਤਿੰਨ ਕਨਾਲਾਂ ਬਾਣ ਆਪਦੀਆਂ, ਇਹ ਠੇਕੇ ਤੇ ਲੈਤਾ ਪਚਵੰਜਾ ਹਜ਼ਾਰ ਨਗਦ ਰੁਪਈਏ ਦਿੱਤੇ ਆ। ਕੋਈ ਬੋਰ ਦਾ ਪ੍ਰਬੰਧ ਨਹੀਂ, ਕੋਈ ਮੋਟਰ ਦਾ ਪ੍ਰਬੰਧ ਨਹੀਂ, ਕਿੱਧਰ ਜਾਊ ਕਿਸਾਨ ਜੀ? ਹਾਂ।
ਅਮਰੀਕ ਸਿੰਘ ਜੀ।
ਅਮਰੀਕ ਜੀ, ਅਹ ਕਿੰਨਾ ਕੁ ਹਮਲਾ ਤੇ ਕਿੰਨਾ ਕੁ ਰਕਬਾ ਇੱਥੇ ਬੀਜਿਆ ਜਾਂਦਾ ਹੈ?
ਨਰਮੇ ਦਾ ਜੀ ਸਾਰੇ ਹੀ ਨਰਮਾ ਹੁੰਦਾ ਸੀਗਾ ਸਾਡੇ ਮਾਲਵਾ 'ਚ, ਮਾਨਸਾ ਜ਼ਿਲ੍ਹੇ 'ਚ ਤਾਂ ਇਕੱਲਾ ਨਰਮੇ ਦੀ ਖੇਤੀ ਹੁੰਦੀ ਸੀ, ਝੋਨੇ ਕੰਨੀ ਕੋਈ ਝਾਕਦਾ ਹੀ ਨਹੀਂ ਸੀ।
ਹੂੰ ਹੂੰ
ਜਦੋਂ ਹੁਣ ਇਹ ਹੋਣੋਂ ਹਟ ਗਿਆ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ, ਫੇਰ ਝੋਨੇ ਕੰਨੀ ਲੋਕ ਪਏ ਨਾ। ਪਹਿਲਾਂ ਤਾਂ ਹੁਣ ਅ, ਸਰਕਾਰਾਂ ਕਹਿੰਦੀਆਂ ਵੀ ਤੁਸੀਂ ਉਹ ਕਰਦੇ ਹੋ, ਫਿਰ ਹੁਣ ਹੋਰ ਜੱਟ ਕੀ ਕਰੇ, ਤੇਲ ਮਚਾ ਮਚਾ ਕੇ ਉਹ ਕਰਦਾ। ਸਾਡੇ ਏਰੀਏ ਨੂੰ ਕੋਈ ਮੋਟਰ ਨਹੀਂ ਦਿੱਤੀ ਜਾ ਰਹੀ, ਮੋਟਰਾਂ ਕੰਨੀ ਲੋਕ ਬਹੁਤ ਵਾਂਝੇ ਨੇ, ਸਾਰਿਆਂ ਨੂੰ ਉਹ ਨੇ ਤੇਲ ਮਚਾ ਕੇ ਝੋਨਾ ਕਰਦੇ ਨੇ ਜੇ ਕੋਈ ਕਰਦਾ। ਹੁਣ ਆਹ ਏਡੇ ਏਡੇ ਨਰਮੇ ਸਾਨੂੰ ਵਾਹੁਣੇ ਪੈਣਗੇ ਜਦੋਂ ਇਹਨੂੰ ਹੁਣੇ ਚਿੱਟਾ ਮੱਛਰ ਨੇ ਇੰਨਾ ਬੁਰਾ ਹਾਲ ਕਰਤਾ, ਕੋਈ ਇਹਦੀ ਕੋਈ ਸਾਰ ਨਹੀਂ ਲੈ ਰਿਹਾ, ਕੋਈ ਜਥੇਬੰਦੀ ਵਾਲੇ ਨਹੀਂ ਸਾਰ ਲੈ ਰਹੇ। ਅੱਗੇ ਹੁਣ ਜਥੇਬੰਦੀਆਂ ਵਾਲੇ ਆਉਂਦੇ, ਉਗਰਾਹਾਂ ਜਥੇਬੰਦੀ ਚੱਲਦੀ ਸਾਡੇ ਏਰੀਏ 'ਚ ਵਧੀਆ, ਉਹ ਸਾਰ ਲੈਂਦੀ ਸੀਗੀ, ਉਹਦੀ ਕਿਸਾਨਾਂ ਕੋਲੇ ਪਹੁੰਚਦੇ। ਹੁਣ ਵਾਲੇ ਕੋਈ ਬੰਦਾ ਕਿਸੇ ਕੋਲੇ ਨਹੀਂ ਪਹੁੰਚਦਾ ਵੀ ਤੁਹਾਡਾ ਕੋਈ ਨੁਕਸਾਨ ਹੋ ਗਿਆ ਜਾਂ ਨਹੀਂ ਹੋ ਗਿਆ। ਕਿਸੇ ਦੀ ਕੋਈ ਉਹ ਨਹੀਂ ਸਾਰ ਲੈ ਰਿਹਾ, ਕੋਈ ਜਥੇਬੰਦੀ ਨਹੀਂ ਲੈ ਰਹੀ, ਕੋਈ ਸਰਕਾਰ ਨਹੀਂ ਲੈ ਰਹੀ। ਤੇ ਕਿਸਾਨ ਹੁਣ ਕੀ ਕਰੂਗਾ? ਅੱਕਿਆ ਫਾਹੀ ਲਊਗਾ, ਹੋਰ ਕੀ ਕਰੂਗਾ? ਇਹਦੂ ਕੋਈ ਹੋਰ ਚਾਰਾ ਨਹੀਂ ਰਹਿੰਦਾ ਕਿਸਾਨ ਕੋਲੇ। ਜਦੋਂ ਹੁਣ ਨਰਮਾ ਖਤਮ ਹੋ ਗਿਆ ਨਾ, ਡੀਜ਼ਲ ਤੇ ਕੋਈ ਝ- ਝੋਨਾ ਲਾ ਨਹੀਂ ਸਕਦੇ, ਫਿਰ ਉਹਨੂੰ ਮਰਨਾ ਹੀ ਯੋਗ ਹੋ ਗਿਆ, ਹੋਰ ਤਾਂ ਕੋਈ ਸਾਰੇ ਨਹੀਂ ਗਾ। ਪਚਵੰਜਾ ਪਚਵੰਜਾ ਹਜ਼ਾਰ ਨੂੰ ਠੇਕੇ ਤੇ ਲੈ ਕੇ ਮਰਨ ਦੇ ਧਿਆਨ 'ਚ ਹੀ ਆ ਰਹੇ ਨੇ।